ਲੈ ਉਹ ਵੇ ਭੂੰਡ ਆਸ਼ਕ ਕਿਵੇਂ ਸਕੂਟਰੀ ਤੇ ਆਠੇ ਪਾਉਂਦੇ ਤੁਰੇ ਆਉਂਦੇ, ਚੜੇ ਵੀ ਤਿੰਨ ਜਾਣੇ। ਲੈ ਹਾਰ ਵੇਖ ਸਕੂਟਰੀ ਤੇ ਪਾਇਆ। ਕੇਰੋ ਨੂੰ ਕੇਰੋ ਕੇਰੋ
ਓਏ ਰੁਕੋ ਰੁਕੋ ਰੁਕੋ।
ਰੁਕ ਰੁਕ ਰੁਕ, ਇਧਰ ਲਾ। ਕਿੱਧਰ ਨੂੰ ਮੂੰਹ ਚੱਕਿਆ? ਨਾਲੇ ਐਨਕਾਂ ਲਾ, ਵੱਡਾ ਚੈਂਕੀ ਪਾੜੇ। ਕਿੱਧਰ ਚੱਲੇ ਹੋ?
ਜਨਾਬ, ਆ ਰਿਸ਼ਤੇਦਾਰ ਆਏ ਸੀ, ਗੱਡੀ ਚੜਾਉਣ ਚੱਲਿਆ ਸੀ।
ਗੱਡੀ ਚੜਾਉਣ ਚਲਾਈ? ਗੱਡੀ ਤਾਂ ਤੁਹਾਨੂੰ ਮੈਂ ਚੜਾਵਾਂ। ਚਲੋ ਲਾਸਟ ਸਟੈਂਡ, ਉਤਰੋ ਥੱਲੇ, ਪਾਣੀ ਪੀਓ ਉਤਰਾ ਕੇ।
ਜਨਾਬ, ਹੁਣ ਜਾਈਏ ਹੀ?
ਨਾ ਸਾਲਿਓ, ਬੀਕਾਨੇਰ ਤੋਂ ਆਏ ਸੀ, ਪੰਦਰਾਂ ਗਲਾਸ ਪਾਣੀ ਦੇ ਸੜਾ ਕੇ ਜਾਈਏ ਅਸੀਂ, ਦਫਾਓ।
ਉਹ ਚੱਲੇ ਕਿੱਥੇ ਓਏ? ਇਹਨਾਂ ਮੋਟਰਸਾਈਕਲ ਤੇ ਨਹੀਂ ਕਦੀ ਤਿੰਨ ਬੈਠਣ ਦਿੱਤੇ ਤੇ ਤੂੰ ਆ ਗਰੀਬਣੀ ਦੇ ਤਿੰਨ ਭਾ ਕੇ ਜਲੂਸ ਕੱਢੀ ਜਾਣਾ। ਕੱਢੋ ਕਾਗਜ਼ ਇਹਦੇ।
ਜਨਾਬ, ਇਹ ਤਾਂ ਜੇ ਨਵੀਂ ਲਈ ਹੈ ਜੀ, ਕਾਗਜ਼ ਬੰਨੇ ਦਿੱਤੇ ਆ ਜੀ।
ਜਨਾਬ, ਨਵੀਂ ਲਈ ਆ, ਪਾਰਟੀ ਤਾਂ ਫਿਰ ਬਣਦੀ ਆ।
ਓਏ ਹਾਂ ਸੱਚ ਓਏ, ਪਾਰਟੀ ਤਾਂ ਬਈ ਬਣਦੀ ਹੈ। ਕਰ ਪਾਰਟੀ ਸਕੂਟਰੀ ਦੀ ਮਰਿਆ। ਪਾਸ਼ ਬੀਲ ਚ ਕੋਈ ਯੋਗਦਾਨ ਹੈ?
ਜਨਾਬ, ਮੈਂ ਕੀ ਯੋਗਦਾਨ ਪਾਵਾਂ ਜੀ, ਮੈਂ ਤਾਂ ਆਪ ਘਰਦਿਆਂ ਦੇ ਯੋਗਦਾਨ 'ਚ ਚੱਲਦਾ ਜੀ, ਤੁਸੀਂ ਆਪ ਹੀ ਵੇਖ ਲਓ ਜੀ। ਮੇਰੇ ਕੋਲ ਗਰੀਬ ਕੋਲ ਕੁਛ ਵੀ ਨਹੀਂ ਹੈਗਾ।
ਤੂੰ ਕਿਹੜੇ ਪਾਸੋਂ ਗਰੀਬ ਹੈ? ਢਿੱਡ ਤਾਂ ਤੂੰ ਬਾਨੀਆਂ ਦੇ ਮੁੰਡੇ ਜਿੱਡਾ ਲਈ ਫਿਰਦਾ ਹੈ। ਪੰਦਰਾਂ ਗਲਾਸ ਸਾਡੇ ਪਾਣੀ ਪੀ ਗਿਆ, ਕਾਗਜ਼ ਤੇਰੇ ਕੋਲ ਕੋਈ ਨਹੀਂ। ਆ ਚਿੜੀ ਜੀ ਦੇ ਬੰਦੇ ਤੂੰ ਤਿੰਨ ਲੱਦੀ ਫਿਰਦਾ, ਤੇਰੀ ਤਾਂ ਪੁੱਤ ਬੱਦਰੀ ਬਣਾਉਣੀ ਪਊ। ਉਹ ਮੁੰਡਿਓ, ਪਾਓ ਇਹਨਾਂ ਨੂੰ ਲੰਮੇ ਤੇ ਕੱਢੋ ਇਹਨਾਂ ਚੋਂ ਪਾਣੀ ਜਿਹੜਾ ਇਹਨਾਂ ਨੇ ਆਪਣੀ ਸ਼ਬੀਲ ਦਾ ਪੀਤਾ।
ਨਹੀਂ ਜਨਾਬ।
ਨਹੀਂ ਜਨਾਬ ਕੀ ਦਾ?
ਪਾਓ ਲੰਮਾ ਇਹਨਾਂ ਨੂੰ।
ਮੈਂ ਤੈਨੂੰ ਪਿਆਉਣਾ ਲਿਮਕੇ।
ਜਨਾਬ, ਪੱਤਰਕਾਰ ਆ ਗਏ।
ਉਹ ਪੱਤਰਕਾਰ ਆ ਗਿਆ, ਉਹ ਪੱਤਰ।
ਚਲੋ ਚਲੋ ਚਲੋ, ਸਿੱਧੇ ਹੋ ਕੇ ਬੈਠ, ਸਿੱਧੇ ਹੋ।
ਉਹ ਮਹਾਰਾਜ, ਆਓ ਜੀ ਆਓ। ਤੀਰ ਸਾਹਿਬ ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਧੀਰ ਸਾਹਿਬ।
ਤੀਰ ਸਾਹਿਬ, ਕੀ ਹਾਲ?
ਵਧੀਆ ਜੀ ਵਧੀਆ। ਅੱਛਾ, ਏਐਸਆਈ ਸਾਹਿਬ ਦਾ ਫੋਨ ਆਇਆ ਸੀਗਾ ਕਿ ਪੁਲਿਸ ਵਾਲੇ ਨੇ ਛਬੀਲ ਲਾਈ ਆ, ਸੋ ਅਸੀਂ ਕਵਰੇਜ ਕਰਨ ਲਈ ਆਏ ਆ।
ਉਹ ਮਹਾਰਾਜ ਜੀ ਆਇਆਂ ਨੂੰ ਜੀ। ਮੇਰਾ ਵੀਰ ਨਾ ਚਮਕਾ ਦਿਓ ਖਬਰ। ਪ੍ਰੈਸ ਨੋਟ ਤਿਆਰ ਦਿਓ ਨਾ।
ਹਾਂਜੀ ਹਾਂਜੀ, ਖਬਰ ਸਾਰੀ ਇਹਦੇ ਵਿੱਚ ਲਿਖੀ ਹੋਈ ਆ।
ਪਹਿਲੇ ਪੇਜ ਤੇ ਲਾਇਓ, ਪਹਿਲੇ ਪੇਜ ਤੇ।
ਜ਼ਰੂਰ ਜੀ,
ਐਸਐਸਪੀ ਸਾਹਿਬ ਤੱਕ ਪਹੁੰਚਣੀ ਚਾਹੀਦੀ ਆ।
ਜ਼ਰੂਰ ਜੀ। ਲੈ ਵੀ ਮੁੰਡਿਆ, ਖਿੱਚ ਫੋਟੋ ਇਹਨਾਂ ਦੀ।
ਉਹ ਯਾਰ, ਉਹ ਉਹ ਗਲਾਸ ਗਲੂਸ ਤਾਂ ਫੜਾਓ ਮੁੰਡਿਆਂ ਨੂੰ, ਉਹ ਪਤਾ ਲੱਗੇ ਸ਼ਬੀਲ ਦਾ ਮਾਹੌਲ ਆ। ਉਹ ਲਿਆਓ, ਉਹ ਮੈਨੂੰ ਜੱਗ ਫੜਾ ਵੀ, ਜੱਗ ਫੜਾ ਜੱਗ। ਕੀ ਹਾਲ ਜੀ? ਠੀਕ ਹੈ ਜੀ, ਚੰਗਾ ਜੀ, ਧੰਨਵਾਦ।
ਚੱਲ ਬਈ। ਓਕੇ ਜੀ, ਓਕੇ।
ਓਕੇ ਜੀ, ਓਕੇ।
ਦੋ ਵੀ ਗਲਾਸ।
ਉੱਠ ਭੌਣ ਤੁਸੀਂ ਕਿ ਤੁਹਾਨੂੰ ਜੈਕ ਲਾ ਕੇ ਠਾਈਏ ਓਏ ਭੂਤਨੀ ਦੇ। ਹਾਂ, ਪਿਆਈਏ ਔਰ ਪਾਣੀ?
ਨਾ ਜਨਾਬ, ਨਾ।
ਚਲੋ ਫਿਰ ਤੀਰੀ ਹੋ ਜਾਓ ਇੱਥੋਂ।
ਆਹ ਤਾਂ ਲੈ ਜਾਓ।
ਲੈ ਵੀ, ਇਹ ਤਾਂ ਚਾੜ ਤੇ ਮੈਂ ਸ਼ਤਾਬਦੀ ਤੇ, ਇਹ ਨਹੀਂ ਮੁੜਦੇ ਹੁਣ।